ਪਟਨਾ ਸਾਹਿਬ ਵਿਖੇ ਜਿਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਵਤਾਰ ਧਾਰਿਆ ਸੀ, ਇੱਥੇ ਗੁਰਦੁਆਰਾ ਸ੍ਰੀ ਹਰਿਮੰਦਰ ਸਾਹਿਬ ਸੁਸ਼ੋਭਿਤ ਹੈ, ਜੋ ਕਿ ਖਾਲਸਾ ਪੰਥ ਦਾ ਦੂਸਰਾ ਤਖਤ ਵੀ ਹੈ। ਗੰਗਾ ਦੇ ਕਿਨਾਰੇ ਜਿੱਥੇ ਗੁਰੂ ਜੀ ਬਾਲਕਾਂ ਨਾਲ ਖੇਡਦੇ ਅਤੇ ਇਸ਼ਨਾਨ ਕਰਦੇ ਸਨ ਅਤੇ ਜਿੱਥੇ ਪੰਡਤ ਸ਼ਿਵਦੱਤ ਨੂੰ ਰਾਮ ਰੂਪ ਵਿੱਚ ਆਪ ਜੀ ਨੇ ਦਰਸ਼ਨ ਦਿੱਤੇ ਸਨ, ਉੱਥੇ ਗੁਰਦੁਆਰਾ ਸਾਹਿਬ ਸ੍ਰੀ ਗੋਬਿੰਦ ਘਾਟ ਜੀ ਸੁਸ਼ੋਭਿਤ ਹੈ। ਗੁਰਦੁਆਰਾ ਮੈਣੀ ਸੰਗਤ ਸਾਹਿਬ, ਜਿੱਥੇ ਆਪ ਜੀ ਰਾਜੇ ਫਤਿਹ ਚੰਦ ਮੈਣੀ ਦੇ ਘਰ ਖੇਡਣ ਜਾਂਦੇ ਅਤੇ ਘੁੰਗਣੀਆਂ ਛਕਦੇ ਸਨ, ਉਸ ਜਗ੍ਹਾ ਤੇ ਸੁਸ਼ੋਭਿਤ ਹੈ। ਕਾਜ਼ੀ ਰਹੀਮ ਖਾਂ ਅਤੇ ਕਰੀਮ ਖਾਨ ਨੇ ਗੁਰੂ ਸਾਹਿਬ ਜੀ ਨੂੰ ਇੱਕ ਬਾਗ ਭੇਟਾ ਕੀਤਾ ਸੀ। ਉਸ ਜਗ੍ਹਾ ਤੇ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ ਸੁਸ਼ੋਭਿਤ ਹਨ। ਪਟਨਾ ਸਾਹਿਬ ਵਿਖੇ ਗੁਰੂ ਜੀ ਦੇ ਬਚਪਨ ਦੀਆਂ ਹੋਰ ਵੀ ਪਵਿੱਤਰ ਯਾਦਗਾਰਾਂ ਮੌਜੂਦ ਹਨ, ਜਿਵੇਂ ਕਿ ਇੱਕ ਸੋਨੇ ਦੇ ਪਾਵਿਆਂ ਵਾਲਾ ਪੰਘੂੜਾ, ਗੁਰੂ ਜੀ ਦੇ ਤੀਰ, ਇੱਕ ਛੋਟੀ ਕਿਰਪਾਨ, ਇੱਕ ਛੋਟਾ ਖੰਡਾ, ਇੱਕ ਛੋਟੀ ਕਟਾਰ, ਚੰਦਨ ਦਾ ਕੰਘਾ, ਹਾਥੀ ਦੰਦ ਦੀਆਂ ਖੜਾਵਾਂ, ਕੁਝ ਛੋਟੇ ਚੱਕਰ ਅਤੇ ਢਾਲ ਅਤੇ ਇੱਕ ਬਾਲਕ ਅਵਸਥਾ ਦੀ ਤਸਵੀਰ। ਸੰਗਤ ਜੀ, ਇਤਿਹਾਸ ਦੱਸਦਿਆਂ ਕੋਈ ਤਰੁੱਟੀ ਰਹਿ ਗਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।